ਸਤਿ ਸ੍ਰੀ ਅਕਾਲ ਜੀ। ਆਹ ਜਿਹੜੀ ਤੁਸੀਂ ਫੋਟੋ ਵੇਖ ਰਹੇ ਹੋ ਸਕਰੀਨ ਤੇ, ਇਹ ਰਜੀਵ ਸਿੰਘ ਦੀ ਹੈ ਜੀ। ਇਹਨਾਂ ਦੀਆਂ ਨਾੜਾਂ ਬਲੌਕ ਸੀਗੀਆਂ ਜੀ। ਵੱਡੇ ਵੱਡੇ ਹਸਪੀਟਲਾਂ ਚੋਂ ਇਹਨਾਂ ਨੂੰ ਜਵਾਬ ਮਿਲ ਗਿਆ ਸੀ, ਕਿਤੋਂ ਵੀ ਇਹਨਾਂ ਦਾ ਇਲਾਜ ਨਹੀਂ ਸੀ ਹੋ ਰਿਹਾ। ਅਤੇ ਹੁਣ ਜਦੋਂ ਇਹਨਾਂ ਨੇ ਦਵਾਈ ਲਈ ਕ੍ਰਿਸ਼ਨ ਸਿੰਘ ਤੋਂ, ਭੈਣੀ ਬਾਘਾ ਤੋਂ, ਬਿਲਕੁਲ ਹੁਣ ਇਹ ਠੀਕ ਠਾਕ ਨੇ। ਅਤੇ ਇੱਕ ਮੁੰਡਾ ਸਾਡੇ ਕੋਲ ਹੋਰ ਹੈ ਜੀ, ਉਹਦਾ ਨਾਮ ਬਬਲੀ ਸਿੰਘ ਹੈ ਅਤੇ ਇਹਦੀ ਵੀ ਤੁਸੀਂ ਸਕਰੀਨ 'ਤੇ ਫੋਟੋ ਦੇਖ ਰਹੇ ਹੋ। ਅਤੇ ਇਹਨੇ ਜੀ ਦਵਾਈ ਲਈ, ਇਹਨਾਂ ਦਾ ਵੀ ਲੀਵਰ ਡਾਊਨ ਸੀ ਅਤੇ ਸ਼ੂਗਰ ਸੀ ਅਤੇ ਯੂਰੀਆ ਆਕਸਾਈਡ ਸੀ। ਇਹ ਵੀ 12ਵੇਂ 13ਵੇਂ ਦਿਨ ਦਵਾਈ ਲੈਣ ਨਾਲ ਜਮਾਂ ਠੀਕ ਹੋ ਗਏ। ਅਤੇ ਬਾਕੀ ਸਿਰੇ ਆਪਾਂ ਡਾਕਟਰ ਸਾਹਿਬ ਨਾਲ ਮਿਲਾ ਦਿੰਦੇ ਹਾਂ ਤੁਹਾਨੂੰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾ ਰਹੇ ਹਾਂ ਜੀ ਕ੍ਰਿਸ਼ਨ ਸਿੰਘ ਭੈਣੀ ਬਾਘਾ, ਉਹਨਾਂ ਦੇ ਸਟੋਰ ਤੇ। ਉਹ ਬਹੁਤ ਹੀ ਵਧੀਆ ਦਵਾਈਆਂ ਦਿੰਦੇ ਨੇ ਤੇ ਉਹਨਾਂ ਦੀ ਦੁਕਾਨ ਤੇ ਜਾ ਕੇ ਆਪਾਂ ਕਰਦੇ ਹਾਂ ਗੱਲਬਾਤ। ਹਾਂ ਬਾਈ ਜੀ ਕ੍ਰਿਸ਼ਨ ਜੀ, ਮੈਂ ਸੁਣਿਆ ਤੁਹਾਡੇ ਕੋਲ ਪ੍ਰੋਡਕਟ ਬਹੁਤ ਵਧੀਆ ਨੇਗੇ, ਤੇ ਇਹ ਕੀ ਗੱਲਬਾਤ ਹੈਗੀ ਵੀ ਤੁਸੀਂ ਇਹੋ ਜਿਹਾ ਕੀ ਜਾਦੂ ਹੈ ਦਵਾਈਆਂ ਦੇ ਵਿੱਚ, ਹਰੇਕ ਮਰੀਜ਼ ਤੁਹਾਡੇ ਕੋਲੋਂ ਹੱਸਦਾ ਹੀ ਤੁਰਿਆ ਜਾਂਦਾ ਜਿਹੜਾ ਆ ਜਾਂਦਾ?
ਇਹ ਤਾਂ ਜੀ ਸਭ ਤੋਂ ਵੱਡੀ ਤਾਂ ਉਸ ਪਰਮੇਸ਼ਰ ਦੀ ਦਇਆ ਗਈ, ਠੀਕ ਹੈ। ਉਸ ਤੋਂ ਬਾਅਦ ਦਵਾਈਆਂ ਹੀ ਇੰਨੀਆਂ ਵਧੀਆ ਨੇਗੀਆਂ, ਆਪਾਂ ਇੰਨੇ ਵਧੀਆ ਆਪਾਂ ਨੂੰ ਪਲੇਟਫਾਰਮ ਮਿਲਿਆ ਕਿ ਜਿਹੜੇ ਵੀ ਮਰੀਜ਼ ਆਉਂਦੇ ਨੇ ਠੀਕ ਹੁੰਦੇ ਨੇ। ਬਾਕੀ ਜਿੰਨੇ ਰਿਜ਼ਲਟ ਨੇ ਆਪਦੇ ਮੂੰਹੋਂ ਕਹਿੰਦੇ, ਆਪਦੀ ਤਾਰੀਫ ਜ਼ਿਆਦਾ ਜੱਚਦੀ ਨਹੀਂ ਹੈਗੀ। ਬਾਕੀ ਇਹ ਬਾਈ ਇਹਨੂੰ ਪੁੱਛ ਲਓ, ਉਹ ਬਾਈ ਬੈਠਾ ਉਹਨਾਂ ਨੂੰ ਪੁੱਛ ਲਓ।
ਮਰੀਜ਼ ਬਹੁਤ ਠੀਕ ਹੋਏ ਹੈਗੇ ਵਿਹੜੇ 'ਚ ਸਾਡੇ।
ਅੱਛਾ ਜੀ।
ਹਾਂਜੀ ਹਾਂ, ਪੰਜ ਛੇ ਮਰੀਜ਼ ਠੀਕ ਹੋਏ ਨੇਗੇ, ਜਿਹੜਾ ਨੂੰ ਜਮਾ ਐਂ ਕਹਿੰਦਾ ਸੀਗਾ ਵੀ ਇਹ ਲੋਟ ਹੀ ਨਹੀਂ ਹੁੰਦੇ, ਆਪਰੇਸ਼ਨ ਦਾ ਹੱਲ ਹੈ ਇਹਦਾ ਜੀ।
ਕੀ ਪ੍ਰੋਬਲਮ ਸੀ ਬਾਈ?
ਤੇ ਨਾੜਾਂ ਬਲੌਕ ਹੋ ਗਈਆਂ ਸੀਗੀਆਂ।
ਅੱਛਾ ਜੀ।
ਉਹ ਤੋਂ ਦਵਾਈ ਖਾਧੀ, ਬਹੁਤ ਵਧੀਆ ਸੈੱਟ ਹੋ ਗਿਆ ਜੀ। ਹਾਂਜੀ, ਬਾਕੀ ਆਪਣੇ ਕੋਲੇ ਕਟਿੰਗ ਦੀ ਦੁਕਾਨ ਹੈਗੀ ਤੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਜੀ। ਦੱਸ ਵੀ ਰਿਹਾ ਪਿੰਡ 'ਚੋਂ ਵੀ ਡਾਕਟਰ ਬਹੁਤ ਚੰਗਾ ਜੀ, ਦਵਾਈ ਵੀ ਬਹੁਤ ਚੰਗੀ ਦਿੰਦਾ ਜੀ। ਇੱਕ ਤਾਂ ਰਜੀਵ ਮਿਸਤਰੀ ਸੀਗਾ ਸਾਡੇ ਪਿੰਡ 'ਚ ਤੇ ਇੱਕ ਲੇਡੀਜ਼ ਸੀ ਜੀ, ਉਹਦੇ ਤੀਜੇ ਦਿਨੋਂ ਟੀਕਾ ਲੱਗਦਾ ਸੀਗਾ, ਉਹਨੂੰ ਬਿਮਾਰੀ ਬਹੁਤ ਹੀ ਭੈੜੀ ਸੀ ਜੀ। ਤੇ ਇਹ ਤੋਂ ਡਾਕਟਰ ਤੋਂ ਦਵਾਈ ਲੈ ਕੇ ਗਏ, ਵਧੀਆ ਸੈੱਟ ਹੋ ਗਏ ਜੀ। ਰਿਜ਼ਲਟ ਦਵਾਈਆਂ ਦੇ ਬਹੁਤ ਵਧੀਆ ਆਉਂਦੇ ਆ, ਬਾਹਰੋਂ ਵੀ ਦਵਾਈਆਂ ਲੈ ਕੇ ਆਉਂਦੇ ਆ ਜੀ। ਆਪਾਂ ਨੂੰ ਵੀ ਪੁੱਛਦੇ ਨੇਗੇ ਵੀ ਡਾਕਟਰ ਚੰਗੀ ਦਵਾਈ ਦਿੰਦਾ, ਬਹੁਤ ਵਧੀਆ ਦਵਾਈ ਦਿੰਦਾ ਜੀ। ਬਾਕੀ ਆ ਕਾਕੇ ਹੋਰੀ ਬੈਠੇ, ਇਹਨਾਂ ਨੂੰ ਪੁੱਛੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਗਵਾਂਢੀ ਸੀ ਜੀ ਇੱਕ, ਉਹਨੂੰ ਯੂਰੀਆ ਸੀ ਜੀ ਅਤੇ ਸ਼ੂਗਰ ਸੀਗਾ। ਉਹ ਇੱਥੋਂ ਦਵਾਈ ਲੈਣ ਨਾਲ ਕੇਰਾਂ ਠੀਕ ਹੋ ਗਏ ਜੀ। ਮੰਜੇ 'ਚ ਪਏ ਸੀ, 3 ਸਾਲ ਹੋ ਗਏ ਸੀ ਜੀ ਮੰਜੇ 'ਚ ਪਏ ਨੂੰ।
ਹਾਂਜੀ ਕ੍ਰਿਸ਼ਨ ਜੀ, ਹੁਣ ਤੁਸੀਂ ਦੱਸੋ ਜੀ
ਹਾਂਜੀ ਬੋਲੋ ਜੀ, ਕੀ ਦੱਸੀਏ?
ਵੀ ਤੁਸੀਂ ਇਹੋ ਜਿਹਾ ਕੀ ਜਾਦੂ ਕਰਿਆ, ਤੁਹਾਡੇ ਕੋਲ ਜਿਹੜਾ ਮਰੀਜ਼ ਆਉਂਦਾ ਉਹੀ ਤੁਹਾਡੀਆਂ ਤਾਰੀਫਾਂ ਕਰਨ ਲੱਗ ਜਾਂਦਾ।
ਦੇਖੋ ਜੀ, ਤਾਰੀਫ ਕਰਾਉਣੀ ਰੱਬ ਦੀ ਇੱਛਾ ਹੁੰਦੀ ਹੈ, ਬੰਦਾ ਕੋਈ ਕਿਸੇ ਦੀ ਤਾਰੀਫ ਨਹੀਂ ਕਰਦਾ ਹੁੰਦਾ। ਪਰਮਾਤਮਾ ਸਭ ਤੋਂ ਵੱਡੀ ਚੀਜ਼ ਹੈ। ਪਰਮਾਤਮਾ ਨੇ ਆਪਾਂ ਨੂੰ ਪਲੇਟਫਾਰਮ ਹੀ ਇਦਾਂ ਦਾ ਦਿੱਤਾ ਹੈ ਕਿ ਹੁਣ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਜਿਹੜਾ ਅਗਲਾ ਰਿਜ਼ਲਟ ਹੈ ਆਪਣਾ, ਉਹ ਇੱਕ ਲੇਡੀਜ਼ ਦੇ ਬੱਚੇਦਾਨੀ 'ਚ ਰਸੌਲੀਆਂ ਸੀ ਤੇ 4 ਪਥਰੀਆਂ, ਠੀਕ ਹੈ, ਪਥਰੀਆਂ ਵੀ ਡਬਲ।
ਹਾਂਜੀ। ਅੱਛਾ ਜੀ।
ਹਾਂ, ਆਪਾਂ ਰਿਪੋਰਟਾਂ ਸਮੇਤ ਵੀਡੀਓ ਦੇ ਵਿੱਚ ਰਿਪੋਰਟਾਂ ਵੀ ਦੇਵਾਂਗੇ, ਪਹਿਲਾਂ ਦੀ ਰਿਪੋਰਟ ਦੇਵਾਂਗੇ ਤੇ ਨਿਕਲਣ ਤੋਂ 3 ਮਹੀਨੇ ਬਾਅਦ ਦੀ ਰਿਪੋਰਟ ਦੇਵਾਂਗੇ, ਠੀਕ ਹੈ।
ਠੀਕ ਹੈ ਜੀ।
ਉਹਨਾਂ ਨੂੰ ਇਹ ਗੱਲ ਕਹੀ ਹੈ, ਇੱਕ ਪਥਰੀ ਰਹਿ ਗਈ ਹੁਣ ਉਹਨਾਂ ਦੇ 14 ਇੱਕ ਸ਼ਾਇਦ ਮੈਨੂੰ ਲੱਗਦਾ 14 1 mm ਦੀ ਹੈ, ਆਪਣੇ ਕੋਲ ਇਹਦੇ ਵਿੱਚ ਰਿਪੋਰਟ ਵੀ ਪਈ ਹੈ। ਬਾਕੀ ਕੱਲ੍ਹ ਨੂੰ ਆਪਾਂ ਰਿਪੋਰਟਾਂ ਦੇ ਵਿੱਚ ਕਲੀਅਰ ਹੀ ਕਰ ਦਿਆਂਗੇ, ਠੀਕ ਹੈ।
ਅੱਛਾ ਜੀ।
ਉਹਦੇ ਬੱਚੇ ਦਾ ਨੀਚੇ ਰਸੌਲੀਆਂ, ਸੰਗਤਪੁਰਾ ਉਹਦਾ ਪਿੰਡ ਗਾ ਜਿੱਥੇ ਲੇਡੀਜ਼ ਆਪਾਂ ਚੱਲਾਂਗੇ ਵੀਡੀਓ ਬਣਾਉਣਾ।
ਅੱਛਾ ਜੀ।
ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾਵਾਂ ਮੈਂ ਵੀ ਸੈਕਸ ਦੇ ਉੱਤੇ ਆਪਣੇ ਬਹੁਤ ਵਧੀਆ ਰਿਜ਼ਲਟ ਨੇ। ਜਿਵੇਂ ਹੁਣ ਆਪਣੇ ਕੋਲੇ ਇਹ ਪ੍ਰੋਡਕਟ ਹੈ ਸੈਕਸ ਵਾਲਾ ਪਾਵਰ 99, ਠੀਕ ਹੈ ਜੀ, ਇਹ ਪ੍ਰੋਡਕਟ ਹੈ, ਠੀਕ ਹੈ।
ਹਾਂਜੀ। ਹਾਂਜੀ।
ਇਹਦੀ ਕੀਮਤ ਬਾਹਲੀ ਨਹੀਂ ਹੈਗੀ, 650 ਰੁਪਏ ਕੀਮਤ ਹੈ। ਦੇਸੀ ਆਯੁਰਵੈਦਿਕ ਜੜੀ ਬੂਟੀਆਂ ਨਾਲ ਹੀ ਤਿਆਰ ਹੈ ਇਹ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ, ਸਹੀ ਗੱਲ।
ਤੁਸੀਂ ਇਹ ਮੰਨ ਲਓ, ਕਿਉਂਕਿ ਇਹ ਚੀਜ਼ ਵਾਲਾ ਬੰਦਾ ਕੈਮਰੇ ਮੂਹਰੇ ਆਉਂਦਾ ਨਹੀਂ ਹੁੰਦਾ।
ਇਹਦਾ ਜੀ ਕਿੰਨੇ ਚਿਰ ਦਾ ਰਿਜ਼ਲਟ ਆ ਦਵਾਈ ਦਾ ਫਿਰ?
ਇਹਦਾ ਤਾਂ ਜੀ ਤੁਹਾਨੂੰ ਜਦੋਂ ਇੱਕ ਡੱਬੀ ਖਾ ਲਈ ਉਹਦੀ ਪਤਾ ਲੱਗ ਜੂ, ਠੀਕ ਹੈ ਨਾ।
ਠੀਕ ਹੈ।
ਆਪਾਂ ਤੁਹਾਨੂੰ ਉਹ ਚੀਜ਼ ਵੀ ਦੱਸਾਂਗੇ ਵੀ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਜੇ ਹੁਣ ਪੁੱਛਣਾ ਤਾਂ ਆਪਾਂ ਹੁਣ ਵੀ ਦੱਸ ਸਕਦੇ ਹਾਂ, ਠੀਕ ਹੈ।
ਠੀਕ।
ਮੈਂ ਮਜ਼ਾਕ ਕਰਦਾ ਖਾ ਗਿਆ, ਪਰ ਆਪਣੇ ਤੇ ਵਿਸ਼ਵਾਸ ਘੱਟ ਕਰਦੇ ਆ, ਕਿਉਂਕਿ ਕਹਿੰਦੇ ਵੀ ਡਾਕਟਰ ਐਂ ਨਾ ਕਰਦਾ ਹੋਵੇ। ਲੋਕ ਪ੍ਰੋਪਰ ਜਿੰਨਾ ਚਿਰ ਦੇਖਦੇ ਨਹੀਂ ਨਾ, ਜਿਵੇਂ ਆਪਾਂ ਕੱਲ੍ਹ ਨੂੰ ਆਪਾਂ ਉਹਨਾਂ ਨੂੰ ਨਾਲ ਦੀ ਨਾਲ ਅਲਟਰਾਸਾਊਂਡ ਵਗੈਰਾ ਦਿਖਾਉਂਦੇ ਆ ਉਹ ਚੀਜ਼ ਤੇ। ਬਾਕੀ ਜਦੋਂ ਵੀ ਬੰਦਾ ਆਉਂਦਾ ਹੈ, ਵਰਤਦਾ ਹੈ, ਉਦੋਂ ਪਤਾ ਲੱਗਦਾ ਹੁੰਦਾ। ਬੰਦੇ ਸਿਆਣਿਆਂ ਦੀ ਕਹਾਵਤ ਹੈ, ਰਾਹ ਪਏ ਤੋਂ ਜਾਂ ਬਾਹ ਪਏ ਤੋਂ, ਠੀਕ ਹੈ ਨਾ।
ਹਾਂਜੀ ਹਾਂਜੀ।
ਜਦੋਂ ਵੀ ਬੰਦਾ ਆਪਣੇ ਨਾਲ ਵਰਤੂਗਾ ਉਹਨੂੰ ਉਦੋਂ ਪਤਾ ਲੱਗੂਗਾ ਵੀ ਕੀ ਗੱਲਬਾਤ ਹੈ। ਬੰਦਾ ਇੱਕ ਵਾਰੀ ਵੀ ਹੁਣ ਤੁਸੀਂ ਇਹ ਮੰਨ ਲਓ ਪਿੱਤੇ ਦੀਆਂ ਪਥਰੀਆਂ ਡਾਕਟਰ ਜਵਾਬ ਦੇ ਦਿੰਦੇ ਨੇ, ਆਪਰੇਸ਼ਨ ਹੋਊ, ਕੋਈ ਚੱਕਰ ਨਹੀਂ, ਪਿੱਤਾ ਕਢਾਉਣਾ ਪਊਗਾ। ਆਪਾਂ ਗਾਰੰਟੀ ਦਿੰਦੇ ਹਾਂ, ਆਪਣੀ ਦਵਾਈ ਨਾਲ ਪਿੱਤਾ ਕੱਢਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ। ਇਹ ਜਿਹੜਾ ਸਰੀਰ ਹੈ ਨਾ ਜੀ, ਇਹ ਮਸ਼ੀਨਰੀ ਦੀ ਤਰ੍ਹਾਂ ਹੁੰਦਾ। ਮਸ਼ੀਨਰੀ ਕਦੋਂ ਵੀ ਚੱਲਦੀ ਚੱਲਦੀ ਖੜ੍ਹ ਸਕਦੀ ਹੈ। ਕਈ ਹੁੰਦੇ ਆ ਮਰੀਜ਼ ਡਾਕਟਰ ਕੋਲੇ ਆਉਣ ਤੋਂ ਸੰਗਦੇ ਰਹਿੰਦੇ ਆ, ਇਹ ਸੰਗਣਾ ਨਹੀਂ ਚਾਹੀਦਾ। ਜਿਹੜਾ ਵੀ ਰੋਗ ਹੈ ਬੰਦੇ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ ਵੀ ਮੈਨੂੰ ਤਾਂ ਜੀ ਆਹ ਪ੍ਰੋਬਲਮ ਆ।
ਹਾਂਜੀ, ਹੁਣ ਮੈਂ ਤੁਹਾਨੂੰ ਦੱਸਾਂ ਵੀ ਇਹ ਪ੍ਰੋਬਲਮ ਦੇ ਅੱਗੇ ਨਾ ਕੈਮਰੇ ਦੇ ਅੱਗੇ ਆਉਂਦੇ ਨਹੀਂ ਇਹ ਪ੍ਰੋਬਲਮ ਵਾਲੇ ਬੰਦੇ, ਠੀਕ ਹੈ।
ਹਾਂਜੀ ਹਾਂਜੀ।
ਘੱਟੋ ਘੱਟ ਮੈਂ 4-5 ਤਾਂ ਡਰਾਈਵਰ ਠੀਕ ਕਰਤੇ। ਮੈਂ ਤਾਂ ਕੌਣਾ ਕਰਦਾ ਤਾਂ ਰੱਬ ਹੈ,
ਸਹੀ ਗੱਲ ਹੈ ਜੀ, ਬੰਦਾ ਹੀ ਪਰਮਾਤਮਾ ਦਾ ਰੂਪ ਹੁੰਦਾ।
ਠੀਕ ਹੈ। ਹਾਂਜੀ, ਤੇ ਆਪਾਂ ਤੁਸੀਂ ਇਹ ਮੰਨ ਲਓ ਵੀ ਕਈ ਡਰਾਈਵਰ ਹੋ ਗਏ, ਕਈ ਹੋਰ ਵੀਰ ਹੋ ਗਏ, ਠੀਕ ਹੈ ਨਾ।
ਹਾਂਜੀ।
ਇੱਕ ਦੋ ਨੂੰ ਤਾਂ ਮੈਂ ਤੁਹਾਨੂੰ ਵੀ ਦੱਸ ਹੀ ਦਿੰਦਾ ਗਾ, ਮਾਨਸਾ ਤੋਂ ਸੀਗੇ ਦੋ ਤਾਂ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਮੁੰਡਾ ਧਰਮਕੋਟ ਤੋਂ ਸੀਗਾ, ਦੋ ਮੌੜਾਂ ਤੋਂ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਦੋ ਮੁੰਡੇ ਕੋਟਲੀ ਤੋਂ ਸੀਗੇ। ਠੀਕ ਹੈ, ਕਹਿਣ ਦਾ ਮਤਲਬ ਕੁਛ ਡਰਾਈਵਰ ਸੀ, ਕੁਛ ਊਂ ਸੀ, ਡਰਾਈਵਰ ਜ਼ਿਆਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ, ਉਹਨਾਂ ਨੂੰ ਆਪਾਂ ਕੈਮਰੇ ਮੂਹਰੇ ਲਿਆ ਨਹੀਂ ਸਕਦੇ, ਕਿਉਂਕਿ ਅਗਲਾ ਕਹਿ ਦਿੰਦਾ ਯਾਰ ਮੈਂ ਕੈਮਰੇ ਮੂਹਰੇ ਇਹ ਚੀਜ਼ ਬਾਰੇ, ਹੋਰ ਬਿਮਾਰੀਆਂ ਵਾਲੇ ਆ ਜਾਂਦੇ ਹੁੰਦੇ ਆ, ਇਹ ਚੀਜ਼ ਵਾਲੇ ਨਹੀਂ ਆਉਂਦੇ ਹੁੰਦੇ। ਇਹ ਚੀਜ਼ ਨਾਲ ਗਰੰਟੀ ਆ, ਆਪਾਂ ਇਹ ਕਹਿੰਦੇ ਆ ਜੇ ਬੰਦਾ 5% ਚੱਲਦਾ, ਆਪਾਂ 100% ਚਲਾ ਦਿਆਂਗੇ, ਇਹ ਆਪਣਾ ਦਾਅਵਾ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਨਾ, ਬੰਦੇ ਨੂੰ ਪਰਹੇਜ਼ ਅਗਲੇ ਨੇ ਰੱਖਣਾ, ਦਵਾਈ ਪ੍ਰੋਪਰ ਅਗਲੇ ਨੇ ਖਾਣੀ ਹੈ, ਉਸ ਤੋਂ ਬਾਅਦ ਦੀਆਂ ਗਰੰਟੀਆਂ ਆਪਣੀਆਂ।
ਠੀਕ ਹੈ ਜੀ।
ਬੰਦਾ ਇੱਕ ਵਾਰੀ ਕੋਈ ਵੀ ਆ ਆਵੇ, ਦਵਾਈ ਲਵੇ, ਰਾਹ ਪਏ ਤੋਂ ਜਾਂ ਬਾਹ ਪਏ ਤੋਂ ਗੱਲ ਹੁੰਦੀ ਹੈ।
ਹਾਂਜੀ।
ਠੀਕ ਹੈ ਨਾ, ਬਾਕੀ ਜਦੋਂ ਅਗਲਾ ਆਊਗਾ ਅਗਲੇ ਨੂੰ ਉਦੋਂ ਪਤਾ ਲੱਗੂਗਾ ਜੀ।
ਹਾਂਜੀ।
ਠੀਕ ਹੈ, ਆਪਣੇ ਕੋਲੇ ਰਿਜ਼ਲਟ ਦੇਖੀ ਜਾਂਦੇ ਨੇ ਲੋਕ ਵੀ, ਦੇਖੀ ਜਾਂਦੇ ਨੇ, ਵੀਡੀਓ ਤੇ ਵੀ ਦੇਖੀ ਜਾਂਦੇ ਨੇ। ਊਂ ਕੰਟੈਕਟ ਕਰਨਾ ਆਪਣੇ ਕੋਲੇ, ਊਂ ਕੰਟੈਕਟ ਕਰੋ, ਨੰਬਰ ਇਹਦੇ ਉੱਤੇ 97505798 ਆਪਣਾ ਨੰਬਰ ਹੈ। ਜਦੋਂ ਮਰਜ਼ੀ ਕਾਲ ਕਰੋ, ਕਾਲ ਕਰਕੇ ਆਓ, ਕੋਈ ਚੱਕਰ ਨਹੀਂ, ਪਰ ਆਓ ਕਾਲ ਕਰਕੇ, ਕਿਉਂਕਿ ਬਾਹਰ ਜਿਵੇਂ ਹੁਣ ਆਪਾਂ ਵੀਡੀਓ ਬਣਾਉਣ ਜਾਣਾ, ਬਾਹਰ ਵਗ ਜਾਂਦੇ ਆਂਗੇ, ਫਿਰ ਆਪਾਂ ਨਾ ਹੋਈਏ, ਫਿਰ ਅਗਲਾ ਮੁੜ ਜੇ, ਉਹਦਾ ਵੀ ਉਹ ਨਹੀਂ।
ਠੀਕ ਹੈ ਜੀ।
ਆਓ ਕਾਲ ਕਰਕੇ। ਇਹ ਚੀਜ਼ ਦੀਆਂ ਗਰੰਟੀਆਂ ਆਪਣੀਆਂ, ਪਿੱਤੇ ਦੀ ਪਥਰੀ ਦੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ। ਠੀਕ ਹੈ, ਕਿਸੇ ਨੂੰ ਸ਼ੂਗਰ ਹੈ, ਉਹਦੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ।
ਹਾਂਜੀ ਹਾਂਜੀ।
ਆਪਾਂ ਕਹਿੰਦੇ ਹਾਂ 6 ਮਹੀਨੇ ਦਵਾਈ ਖਾਓ, ਬੰਦਾ ਪਰਹੇਜ਼ ਰੱਖ ਕੇ, ਆਪਣੀ ਗਰੰਟੀ ਹੈ, ਮੁੜ ਕੇ ਸ਼ੂਗਰ ਨਹੀਂ ਹੁੰਦਾ, ਪਰ ਪਰਹੇਜ਼ ਰੱਖਣਾ ਪਊ।
ਹਾਂਜੀ ਹਾਂਜੀ।
ਇਹ ਗਰੰਟੀ ਆਪਣੀ, ਪਰਹੇਜ਼ ਸਾਰੀ ਉਮਰ ਰੱਖਣਾ ਪਊਗਾ।
ਨਾ ਜੀ, ਸਹੀ ਗੱਲ ਹੈ ਜੀ।
ਹਾਂ, ਠੀਕ ਹੈ ਨਾ, ਠੀਕ ਹੈ, ਇਹ ਚੀਜ਼ ਹੈ। ਬਾਕੀ ਹਰ ਇੱਕ ਜਿਹੜੀ ਵੀ ਆਪਾਂ ਜਿਹੜੀ ਚੀਜ਼ ਦਾ ਹੱਥ ਪਾਉਂਦੇ ਆ, ਆਪਾਂ ਗਰੰਟੀ ਨਾਲ ਹੀ ਪਾਉਂਦੇ ਆ। ਅਧਰੰਗ ਵਾਲਾ ਹੋਵੇ, ਨਾੜ ਬਲੌਕ ਵਾਲਾ ਹੋਵੇ, ਕੋਈ ਵੀ ਬੰਦਾ ਹੋਵੇ, ਠੀਕ ਹੈ ਨਾ, ਰੱਬ ਦੀ ਦਇਆ ਨਾਲ ਠੀਕ ਹੁੰਦੇ ਆ ਜੀ।
ਠੀਕ ਹੈ ਜੀ।
ਕਹਿਣ ਦਾ ਮਤਲਬ ਆਹੀ ਹੈ ਵੀ ਠੀਕ ਹੁੰਦੇ ਆ, ਜਦੋਂ ਬੰਦਾ ਆਊਗਾ ਉਦੋਂ ਪਤਾ ਲੱਗ ਜੂਗਾ।
ਡਾਕਟਰ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਇੰਨੀ ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਅਤੇ ਪਰਮਾਤਮਾ ਤੁਹਾਨੂੰ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ।
ਜੀ।
ਤੁਸੀਂ ਸਾਰਿਆਂ ਨੂੰ ਖੁਸ਼ ਕਰਕੇ ਤੋਰਤਾ ਜਿੰਨੇ ਵੀ ਤੁਹਾਡੇ ਕੋਲ ਮਰੀਜ਼ ਆਏ।
ਹਾਂਜੀ ਹਾਂਜੀ, ਵਧੀਆ ਜੀ, ਰੱਬ ਦੀ ਦਇਆ ਨਾਲ, ਕਰਨ ਵਾਲਾ ਰੱਬ ਹੈ, ਦੇਖੋ ਪਰਮੇਸ਼ਰ ਕਰਦਾ ਹੈਗਾ। ਠੀਕ ਹੈ ਨਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ।